ਦੋਸਤੋ, punjab ਦੇ ਇੱਕ ਬਹੁਤ ਵੱਡੇ ਸਿਆਸੀ ਘਰਾਣੇ ਦੀ ਬਹੁਤ ਵੱਡੀ ਮਹਿਲਾ ਸਿਆਸੀ ਆਗੂ, ਸਾਬਕਾ ਮੰਤਰੀ ਅਤੇ ਅਕਾਲੀ ਦਲ ਦੀ ਨੇਤਾ ਬੀਬੀ ਜਾਗੀਰ ਕੌਰ। ਬੀਬੀ ਜਾਗੀਰ ਕੌਰ ਜੋ ਕਿ ਕਈ ਵਰ੍ਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ, ਪਰ ਵਿਵਾਦਾਂ ਨਾਲ ਵੀ ਉਹਨਾਂ ਦਾ ਪੁਰਾਣਾ ਨਾਤਾ ਰਿਹਾ ਹੈ। Punjab ਦੀ ਇਸ ਬਹੁਤ ਵੱਡੀ ਸਿਆਸਤਦਾਨ ਬੀਬੀ ਜਾਗੀਰ ਕੌਰ ਦੀ ਬੇਟੀ ਹਰਪ੍ਰੀਤ ਕੌਰ ਉਰਫ ਰੋਜੀ, ਜਿਸ ਦੀ 20 ਅਪ੍ਰੈਲ ਸੰਨ 2000 ਦੇ ਵਿੱਚ ਮੌਤ ਹੋ ਗਈ ਸੀ। ਪਰ ਬੇਟੀ ਦੀ ਮੌਤ ਤੋਂ ਬਾਅਦ ਬਹੁਤ ਕੁਝ ਜੋ ਬੀਬੀ ਜਾਗੀਰ ਕੌਰ ਨੂੰ ਸੁਣਨਾ ਅਤੇ ਸਹਿਣਾ ਪਿਆ। ਇੱਕ ਲੰਮਾ ਕੇਸ, ਤਫਤੀਸ਼ਾਂ, ਸੀਬੀਆਈ ਇਨਕੁਆਇਰੀਆਂ ਦਾ ਦੌਰ ਉਹਨਾਂ ਉੱਤੇ ਚੱਲਿਆ। ਬੀਬੀ ਜਾਗੀਰ ਕੌਰ ਨੂੰ ਕਈ ਸਾਲ ਜੇਲ੍ਹ ਦੀ ਹਵਾ ਵੀ ਖਾਣੀ ਪਈ ਸੀ। ਬੇਟੀ ਦੀ ਮੌਤ ਦਾ ਕੇਸ 18 ਸਾਲ ਲੰਮਾ ਚੱਲਿਆ ਤੇ 18 ਸਾਲ ਬਾਅਦ ਅਖੀਰ ਅਦਾਲਤ ਨੇ ਉਹਨਾਂ ਨੂੰ ਬਰੀ ਕੀਤਾ ਸੀ। ਬੀਬੀ ਜਾਗੀਰ ਕੌਰ ਲੰਮਾ ਸਮਾਂ Punjab ਦੇ ਕੈਬਨਿਟ ਮੰਤਰੀ ਵੀ ਰਹੇ, ਪਰ Punjab ਦੀ ਇਸ ਵੱਡੀ ਮਹਿਲਾ ਸਿਆਸੀ ਆਗੂ ਉੱਤੇ ਅੱਜ ਤੱਕ ਇਹ ਇਲਜ਼ਾਮ ਲੱਗਦੇ ਰਹੇ ਹਨ ਕਿ ਉਹਨਾਂ ਨੇ ਆਪਣੀ ਬੇਟੀ ਦਾ ਆਪ ਹੀ ਕਤਲ ਕਰ ਦਿੱਤਾ। ਲਗਾਤਾਰ ਬੀਬੀ ਜਾਗੀਰ ਕੌਰ ਦੇ ਸਿਆਸੀ ਵਿਰੋਧੀ ਉਹਨਾਂ ਤੇ ਚਿੱਕੜ ਸੁੱਟਦੇ ਆ ਰਹੇ ਹਨ। ਹੁਣ ਇਹ ਮਾਮਲਾ ਫੇਰ ਸੁਰਖੀਆਂ ਵਿੱਚ ਆਇਆ ਹੈ, ਪਰ ਇਹ ਪੂਰਾ ਮਾਮਲਾ ਹੈ ਕੀ ਸੀ? ਕੀ ਸੱਚਮੁੱਚ ਬੀਬੀ ਜਾਗੀਰ ਕੌਰ ਨੇ ਆਪਣੀ ਹੀ ਧੀ ਦਾ ਕਤਲ ਕਰ ਦਿੱਤਾ? ਅਜਿਹਾ ਕੀ ਕੁਝ ਵਾਪਰਿਆ ਸੀ ਕਿ ਉਹਨਾਂ ਦੀ ਧੀ ਹਰਪ੍ਰੀਤ ਕੌਰ ਉਰਫ ਰੋਜੀ ਦੀ ਜਾਨ ਹੀ ਚਲੀ ਗਈ? ਕਿਉਂ ਇੰਨਾ ਲੰਮਾ ਸਮਾਂ ਇਹ ਮਾਮਲਾ ਅਦਾਲਤਾਂ ਵਿੱਚ ਲਟਕਦਾ ਰਿਹਾ ਤੇ ਹੇਠਲੀਆਂ ਅਦਾਲਤਾਂ ਨੇ ਕਿਸ ਆਧਾਰ ਉੱਤੇ ਬੀਬੀ ਜਾਗੀਰ ਕੌਰ ਨੂੰ 5 ਸਾਲ ਦੀ ਸਖਤ ਕੈਦ ਦੀ ਸਜ਼ਾ ਸੁਣਾਈ ਸੀ? ਅੱਜ ਦੀ ਵੀਡੀਓ ਵਿੱਚ ਆਪਾਂ ਇਸ ਪੂਰੇ ਮਾਮਲੇ ਬਾਰੇ ਜਾਣਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਕਹਾਣੀ ਸ਼ੁਰੂ ਹੁੰਦੀ ਹੈ ਸਾਲ 1997 ਤੋਂ, ਜਦੋਂ Punjab ਦੇ ਵਿਧਾਨ ਸਭਾ ਇਲੈਕਸ਼ਨਾਂ ਤੇ ਪਹਿਲੀ ਵਾਰ ਬੀਬੀ ਜਾਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਭੁਲੱਥ ਹਲਕੇ ਤੋਂ ਐਮਐਲਏ ਬਣਦੇ ਹਨ ਤੇ ਉਹਨਾਂ ਨੂੰ ਮੰਤਰੀ ਵੀ ਬਣਾਇਆ ਜਾਂਦਾ ਹੈ। ਬੀਬੀ ਜਾਗੀਰ ਕੌਰ ਦੀ ਵੱਡੀ ਬੇਟੀ ਹਰਪ੍ਰੀਤ ਕੌਰ ਉਰਫ ਰੋਜੀ, ਜੋ ਕਿ ਸਾਲ 1996 ਤੱਕ ਪਿੰਡ ਬੇਗੋਵਾਲ ਸੰਤ ਪ੍ਰੇਮ ਸਿੰਘ ਮੈਮੋਰੀਅਲ ਸਕੂਲ ਵਿੱਚ ਆਪਣੀ 9ਵੀਂ ਕਲਾਸ ਤੱਕ ਦੀ ਪੜ੍ਹਾਈ ਪੂਰੀ ਕਰਦੀ ਹੈ। ਬੇਗੋਵਾਲ ਦਾ ਇਹ ਡੇਰਾ ਅਤੇ ਸਕੂਲ ਬੀਬੀ ਜਾਗੀਰ ਕੌਰ ਦੇ ਪ੍ਰਬੰਧਾਂ ਹੇਠ ਹੀ ਸੀ। ਲੰਮੇ ਸਮੇਂ ਤੋਂ ਬੀਬੀ ਜਾਗੀਰ ਕੌਰ ਦਾ ਪਰਿਵਾਰ ਹੀ ਸੰਤ ਪ੍ਰੇਮ ਸਿੰਘ ਮੈਮੋਰੀਅਲ ਸਕੂਲ ਅਤੇ ਇਸ ਡੇਰੇ ਦੀ ਸੇਵਾ ਸੰਭਾਲ ਕਰਦਾ ਆ ਰਿਹਾ ਹੈ। ਬੇਟੀ ਹਰਪ੍ਰੀਤ ਕੌਰ ਦੀ ਐਡਮਿਸ਼ਨ 9ਵੀਂ ਤੋਂ ਬਾਅਦ ਚੰਡੀਗੜ੍ਹ ਦੇ ਸ਼ਿਵਾਲਿਕ ਪਬਲਿਕ ਸਕੂਲ ਵਿੱਚ ਕਰਵਾ ਦਿੱਤੀ ਜਾਂਦੀ, ਪਰ ਉਧਰ ਹਰਪ੍ਰੀਤ ਕੌਰ ਦੀ 9ਵੀਂ ਕਲਾਸ ਵਿੱਚ ਪੜ੍ਹਦਿਆਂ ਬੇਗੋਵਾਲ ਦੇ ਹੀ ਇੱਕ ਨੌਜਵਾਨ ਕਮਲਜੀਤ ਸਿੰਘ ਦੇ ਨਾਲ ਦੋਸਤੀ ਹੋ ਜਾਂਦੀ। ਕਮਲਜੀਤ ਸਿੰਘ ਜੋ ਕਿ ਹਰਪ੍ਰੀਤ ਕੌਰ ਦਾ ਕਲਾਸਮੇਟ ਸੀ ਤੇ ਦੋਵਾਂ ਦਾ ਇੱਕ ਦੂਜੇ ਦੇ ਘਰ ਵਿੱਚ ਆਮ ਹੀ ਆਉਣਾ ਜਾਣਾ ਸੀ। ਸਾਲ 1996 ਤੋਂ ਲੈ ਕੇ 1999 ਤੱਕ ਦੋਵਾਂ ਦੀ ਦੋਸਤੀ ਹੋਰ ਅੱਗੇ ਵਧਦੀ ਹੈ ਤਾਂ ਕਿਹਾ ਜਾਂਦਾ ਹੈ ਕਿ ਦੋਹਾਂ ਵੱਲੋਂ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਵਿਆਹ ਵੀ ਕਰਵਾ ਲਿਆ ਜਾਂਦਾ। ਇਸ ਵਿਆਹ ਬਾਰੇ ਬੀਬੀ ਜਾਗੀਰ ਕੌਰ ਨੂੰ ਬਿਲਕੁਲ ਵੀ ਪਤਾ ਨਹੀਂ ਹੁੰਦਾ। ਇਸ ਹੱਤਿਆ ਬਾਰੇ ਪੁਲਿਸ ਵੱਲੋਂ ਜੋ ਤਫਤੀਸ਼ ਕੀਤੀ ਗਈ, ਉਸ ਦੇ ਮੁਤਾਬਕ ਮੰਤਰੀ ਬਣਨ ਤੋਂ ਬਾਅਦ ਬੀਬੀ ਜਾਗੀਰ ਕੌਰ ਦਾ ਪੂਰਾ ਪਰਿਵਾਰ ਚੰਡੀਗੜ੍ਹ ਸ਼ਿਫਟ ਹੋ ਜਾਂਦਾ, ਪਰ ਹਰਪ੍ਰੀਤ ਅਤੇ ਕਮਲਜੀਤ ਦੀਆਂ ਮੁਲਾਕਾਤਾਂ ਲਗਾਤਾਰ ਜਾਰੀ ਰਹਿੰਦੀਆਂ ਹਨ।
ਦੱਸਿਆ ਜਾਂਦਾ ਹੈ ਕਿ 6 ਸਤੰਬਰ ਸਾਲ 1999 ਨੂੰ ਚੰਡੀਗੜ੍ਹ ਦੇ ਇੱਕ ਹੋਟਲ ਵਿੱਚ ਦੋਹਾਂ ਵੱਲੋਂ ਵਿਆਹ ਕਰਵਾ ਲਿਆ ਜਾਂਦਾ ਹੈ ਤੇ ਇੱਕ ਛੋਟੀ ਜਿਹੀ ਪਾਰਟੀ ਰੱਖੀ ਜਾਂਦੀ ਹੈ, ਜਿਸ ਵਿੱਚ ਲੜਕੇ ਕਮਲਜੀਤ ਦਾ ਪੂਰਾ ਪਰਿਵਾਰ ਵੀ ਸ਼ਾਮਲ ਹੁੰਦਾ। ਇਸ ਤੋਂ ਕੁਝ ਸਮੇਂ ਬਾਅਦ ਫਿਰ ਹਰਪ੍ਰੀਤ ਆਪਣੇ ਘਰ ਵਾਪਸ ਆ ਜਾਂਦੀ ਤੇ ਅਚਾਨਕ ਘਰੇਲੂ ਕੰਮਾਂ ਵਾਸਤੇ ਉਸ ਨੂੰ ਅਮਰੀਕਾ ਜਾਣਾ ਪੈਂਦਾ, ਜਿੱਥੇ ਉਸ ਨੂੰ ਆਪਣੇ ਗਰਭਵਤੀ ਹੋਣ ਬਾਰੇ ਪਤਾ ਚੱਲਦਾ ਹੈ। ਉਧਰ ਦੂਜੇ ਪਾਸੇ ਹੁਣ ਬੀਬੀ ਜਾਗੀਰ ਕੌਰ ਨੂੰ ਵੀ ਇਸ ਪੂਰੇ ਘਟਨਾਕ੍ਰਮ ਬਾਰੇ ਪਤਾ ਲੱਗ ਚੁੱਕਾ ਸੀ। ਆਪਣੀ ਲੜਕੀ ਦੇ ਸਬੰਧਾਂ ਬਾਰੇ ਇੰਨਾ ਕੁਝ ਜਾਣ ਕੇ ਕਿਸੇ ਵੀ ਮਾਪਿਆਂ ਦੀ ਤਰ੍ਹਾਂ ਬੀਬੀ ਜਾਗੀਰ ਕੌਰ ਨੂੰ ਵੀ ਗੁੱਸਾ ਆਉਣਾ ਸੁਭਾਵਿਕ ਸੀ, ਜਿਸ ਤੋਂ ਬਾਅਦ ਦੋਹਾਂ ਦੇ ਮੇਲ ਮਿਲਾਪ ਤੇ ਹੁਣ ਪਾਬੰਦੀ ਲੱਗ ਗਈ ਸੀ ਤੇ ਪੰਜਾਬ ਆਉਣ ਤੋਂ ਬਾਅਦ ਹਰਪ੍ਰੀਤ ਨੂੰ ਫਗਵਾੜਾ ਦੇ ਇੱਕ ਜਸਦਿਲ ਮੈਂਸ਼ਨ ਵਿੱਚ ਰੱਖਿਆ ਜਾਂਦਾ ਹੈ। ਹਰਪ੍ਰੀਤ ਕੌਰ ਨੂੰ ਇਸ ਮੈਂਸ਼ਨ ਵਿੱਚ ਲੈ ਕੇ ਗਈ ਸੀ ਬੀਬੀ ਜਾਗੀਰ ਕੌਰ ਦੀ ਬਹੁਤ ਹੀ ਕਰੀਬੀ ਦੋਸਤ ਦਲਵਿੰਦਰ ਕੌਰ ਢੇਸੀ, ਇੱਕ ਉਹਨਾਂ ਦਾ ਗਨਮੈਨ ਨਿਸ਼ਾਨ ਸਿੰਘ ਤੇ ਪੋਲੀਟੀਕਲ ਐਡਵਾਈਜ਼ਰ ਪਰਮਜੀਤ ਸਿੰਘ ਰਾਏ। ਪੁਲਸੀਆ ਤਫਤੀਸ਼ ਵਿੱਚ ਤਾਂ ਇੱਥੋਂ ਤੱਕ ਦਾਅਵਾ ਕੀਤਾ ਜਾਂਦਾ ਹੈ ਕਿ ਹਰਪ੍ਰੀਤ ਕੌਰ ਨੂੰ ਫਗਵਾੜੇ ਲਿਆਉਣ ਤੋਂ ਪਹਿਲਾਂ ਉਸ ਨੂੰ ਕੋਈ ਨੀਂਦ ਦੀਆਂ ਗੋਲੀਆਂ ਦਿੱਤੀਆਂ ਗਈਆਂ ਸਨ। ਇਹ ਗੱਲ ਲਗਭਗ 20 ਮਾਰਚ ਸੰਨ 2000 ਦੀ ਹੈ। ਇਸ ਤੋਂ ਅਗਲੇ ਦਿਨ ਹਰਪ੍ਰੀਤ ਦੀ ਸਿਹਤ ਬਹੁਤ ਵਿਗੜ ਜਾਂਦੀ ਹੈ ਤੇ ਫਗਵਾੜੇ ਦੇ ਇੱਕ ਛੋਟੇ ਜਿਹੇ ਕਲੀਨਿਕ ਵਿੱਚ ਉਸ ਨੂੰ ਭਰਤੀ ਕਰਵਾਇਆ ਜਾਂਦਾ ਹੈ। ਇਸੇ ਕਲੀਨਿਕ ਵਿੱਚ ਹੀ ਉਸ ਦਾ ਗਰਭਪਾਤ ਵੀ ਕਰਵਾ ਦਿੱਤਾ ਗਿਆ ਸੀ। ਇਸ ਦੌਰ ਵਿੱਚ ਹਰਪ੍ਰੀਤ ਕੌਰ ਨੂੰ ਕਿਸੇ ਨੂੰ ਵੀ ਮਿਲਣ ਦੀ ਇਜਾਜ਼ਤ ਨਹੀਂ ਸੀ, ਪਰ ਕਿਸੇ ਤਰੀਕੇ 2 ਹਫ਼ਤਿਆਂ ਬਾਅਦ ਹਰਪ੍ਰੀਤ ਇੱਥੋਂ ਭੱਜ ਕੇ ਨਿਕਲ ਜਾਂਦੀ ਤੇ ਇੱਕ ਪਿੰਡ ਬੀੜੀਪੁਰ ਵਿੱਚ ਕਮਲਜੀਤ ਨੂੰ ਜਾ ਕੇ ਮਿਲਦੀ ਹੈ, ਜਿੱਥੋਂ ਇਹ ਦੋਵੇਂ ਭੱਜ ਕੇ ਹਰਿਆਣਾ ਦੇ ਸੋਨੀਪਤ ਜ਼ਿਲ੍ਹੇ ਦੇ ਇੱਕ ਸਪੋਰਟਸ ਸਕੂਲ ਵਿੱਚ ਪਹੁੰਚ ਜਾਂਦੇ, ਜਿਸ ਦੇ ਹੋਸਟਲ ਦਾ ਵਾਰਡਨ ਕਮਲਜੀਤ ਦਾ ਜਾਣਕਾਰ ਸੀ। ਮੁੰਡੇ ਕਮਲਜੀਤ ਦੀ ਭੈਣ ਇਸ ਪੂਰੇ ਵਾਕਿਆ ਦੌਰਾਨ ਮਨਜੀਤ ਕੌਰ ਵੀ ਉਹਨਾਂ ਦੇ ਨਾਲ ਹੁੰਦੀ ਹੈ। ਇਸ ਤੋਂ ਬਾਅਦ ਫਿਰ ਕਿਹਾ ਜਾਂਦਾ ਹੈ ਕਿ ਇੱਕ ਦਿਨ ਹਰਪ੍ਰੀਤ ਕੌਰ ਬੀਬੀ ਜਾਗੀਰ ਕੌਰ ਨਾਲ ਫੋਨ ਤੇ ਸੰਪਰਕ ਕਰਦੀ ਹੈ ਤੇ ਬੀਬੀ ਇਹ ਉਹਨਾਂ ਨੂੰ ਯਕੀਨ ਦਿਵਾਉਂਦੀ ਹੈ ਕਿ ਤੁਸੀਂ ਵਾਪਸ ਆ ਜਾਓ, ਅਸੀਂ ਤੁਹਾਡਾ ਵਿਆਹ ਕਰ ਦੇਵਾਂਗੇ। ਪਰ ਜਦੋਂ ਹਰਪ੍ਰੀਤ ਕੌਰ ਘਰ ਵਾਪਸ ਆਉਂਦੀ ਹੈ ਤਾਂ 9 ਦਿਨਾਂ ਬਾਅਦ ਅਚਾਨਕ ਹਰਪ੍ਰੀਤ ਦੀ ਮੌਤ ਦੀ ਖਬਰ ਆਉਂਦੀ ਹੈ। 20 ਅਪ੍ਰੈਲ ਸੰਨ 2000 ਨੂੰ ਅਖਬਾਰਾਂ ਵਿੱਚ ਇਹ ਖਬਰਾਂ ਆਉਂਦੀਆਂ ਹਨ ਕਿ ਬੀਬੀ ਜਾਗੀਰ ਕੌਰ ਦੀ ਬੇਟੀ ਹਰਪ੍ਰੀਤ ਕੌਰ ਉਰਫ ਰੋਜੀ ਦੀ ਮੌਤ ਹੋ ਚੁੱਕੀ ਹੈ, ਜਿਸ ਤੇ ਕਮਲਜੀਤ ਤੇ ਉਸ ਦਾ ਪੂਰਾ ਪਰਿਵਾਰ ਬੜਾ ਹੈਰਾਨ ਹੁੰਦਾ ਹੈ। ਡਾਕਟਰਾਂ ਵੱਲੋਂ ਜੋ ਮੌਤ ਦੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ, ਉਸ ਵਿੱਚ ਮੌਤ ਦਾ ਕਾਰਨ ਡੀਹਾਈਡਰੇਸ਼ਨ ਦੱਸਿਆ ਗਿਆ। ਅਦਾਲਤ ਨੇ ਵੀ ਇਸੇ ਰਿਪੋਰਟ ਦੀ ਸ਼ਹਿ ਤੇ ਬੀਬੀ ਜਾਗੀਰ ਕੌਰ ਨੂੰ ਬਰੀ ਕੀਤਾ ਸੀ। ਪਰ ਹਰਪ੍ਰੀਤ ਦੀ ਮੌਤ ਤੋਂ ਬਾਅਦ ਸ਼ੁਰੂ ਹੁੰਦਾ ਇੱਕ ਬਹੁਤ ਵੱਡਾ ਵਿਵਾਦ। ਅਖਬਾਰਾਂ ਵਿੱਚ ਲਗਾਤਾਰ ਖਬਰਾਂ ਛਪ ਰਹੀਆਂ ਸਨ। ਹਰਪ੍ਰੀਤ ਦਾ ਸੰਸਕਾਰ ਅਤੇ ਹੋਰ ਅੰਤਮ ਰਸਮਾਂ ਦੇ ਵਿੱਚ ਉਸ ਵਕਤ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਵੀ ਸ਼ਾਮਲ ਹੋਏ ਸਨ। ਹਜ਼ਾਰਾਂ ਦਾ ਇਕੱਠ ਸੀ। ਉਸ ਵਕਤ ਹਰਪ੍ਰੀਤ ਉਰਫ ਰੋਜੀ ਦੀ ਉਮਰ ਮਹਿਜ 19 ਸਾਲ ਦੀ ਸੀ, ਪਰ ਹਰਪ੍ਰੀਤ ਕੌਰ ਦੇ ਅੰਤਮ ਸੰਸਕਾਰ ਅਤੇ ਫੁੱਲ ਚੁਗਣ ਦੀ ਰਸਮ ਵਿੱਚ ਕਾਫੀ ਕਾਹਲੀ ਕੀਤੀ ਜਾਂਦੀ ਹੈ। ਦੋਵੇਂ ਰਸਮਾਂ ਇੱਕੋ ਦਿਨ ਹੀ ਕਰ ਦਿੱਤੀਆਂ ਜਾਂਦੀਆਂ, ਜਿਸ ਕਰਕੇ ਫਿਰ ਸਵਾਲ ਖੜ੍ਹੇ ਹੋਣੇ ਤਾਂ ਲਾਜ਼ਮੀ ਸਨ। ਬਹੁਤ ਸਾਰੀਆਂ ਮਨੁੱਖੀ ਅਧਿਕਾਰ ਜਥੇਬੰਦੀਆਂ ਇਸ ਮਾਮਲੇ ਨੂੰ ਲੈ ਕੇ ਅਦਾਲਤ ਵਿੱਚ ਪਹੁੰਚ ਚੁੱਕੀਆਂ ਸਨ। ਦੂਜੇ ਪਾਸੇ ਕਮਲਜੀਤ ਸਿੰਘ ਵੀ ਅਦਾਲਤ ਪਹੁੰਚ ਜਾਂਦਾ। ਅਖੀਰ ਜੂਨ ਸਾਲ 2000 ਦੇ ਵਿੱਚ ਇਸ ਮਾਮਲੇ ਦੀ ਸੀਬੀਆਈ ਜਾਂਚ ਦੇ ਅਦਾਲਤ ਵੱਲੋਂ ਹੁਕਮ ਕਰ ਦਿੱਤੇ ਜਾਂਦੇ। ਇਧਰ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਆਈਜੀ ਕ੍ਰਾਈਮ ਨੂੰ ਇਸ ਮਾਮਲੇ ਦੀ ਜਾਂਚ ਸੌਂਪਦੇ ਹਨ। ਆਈਜੀ ਕ੍ਰਾਈਮ ਵੱਲੋਂ ਸਭ ਦੇ ਬਿਆਨ ਦਰਜ ਕੀਤੇ ਜਾਂਦੇ, ਪਰ ਅਦਾਲਤੀ ਹੁਕਮਾਂ ਦੇ ਸੀਬੀਆਈ ਦੇ ਐਸਪੀ ਅਨੁਰਾਗ ਗਰਗ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰਦੇ ਹਨ। ਸਾਰੀ ਇਨਕੁਆਇਰੀ ਹੁੰਦੀ ਹੈ ਕਿ ਕਿੱਥੇ-ਕਿੱਥੇ ਹਰਪ੍ਰੀਤ ਤੇ ਕਮਲਜੀਤ ਗਏ ਸਨ, ਕਿੱਥੇ ਉਹਨਾਂ ਨੇ ਵਿਆਹ ਕਰਵਾਇਆ ਸੀ। ਸੀਬੀਆਈ ਵੱਲੋਂ ਮੁੱਢਲੇ ਤੌਰ ਤੇ ਬੀਬੀ ਜਗੀਰ ਕੌਰ, ਦਲਵਿੰਦਰ ਕੌਰ ਢੇਸੀ, ਨਿਸ਼ਾਨ ਸਿੰਘ ਅਤੇ ਪਰਮਜੀਤ ਸਿੰਘ ਰਾਏ ਤੋਂ ਇਲਾਵਾ ਤਿੰਨ ਹੋਰ ਵਿਅਕਤੀਆਂ ਦੇ ਖਿਲਾਫ ਸਬੂਤ ਇਕੱਠੇ ਕੀਤੇ ਗਏ ਸਨ। ਸੀਬੀਆਈ ਵੱਖ-ਵੱਖ ਅਦਾਲਤਾਂ ਵਿੱਚ ਪੂਰਾ ਕੇਸ ਲੈ ਕੇ ਜਾਂਦੀ ਵੀ ਰਹੀ, ਪਰ ਕਮਲਜੀਤ ਸਿੰਘ, ਜੋ ਕਿ ਇਸ ਕੇਸ ਦਾ ਮੁੱਖ ਪੈਰਵੀਕਰਤਾ ਸੀ, ਅਚਾਨਕ ਅਦਾਲਤ ਵਿੱਚ ਇੱਕ ਬਹਿਸ ਦੇ ਦੌਰਾਨ ਉਸ ਵੱਲੋਂ ਕਿਤੇ ਨਾ ਕਿਤੇ ਇਹ ਗੱਲ ਮੰਨ ਲਈ ਜਾਂਦੀ ਹੈ ਕਿ ਅਸੀਂ ਸ਼ੁਰੂ ਤੋਂ ਕਾਂਗਰਸੀ ਪਰਿਵਾਰ ਸਾਂ। ਬੀਬੀ ਜਗੀਰ ਕੌਰ ਦੇ ਸਿਆਸੀ ਵਿਰੋਧੀ ਸੁਖਪਾਲ ਸਿੰਘ ਖਹਿਰਾ ਦਾ ਸਾਡੇ ਘਰੇ ਆਮ ਹੀ ਆਉਣਾ ਜਾਣਾ ਸੀ। ਉਹਨਾਂ ਵੱਲੋਂ ਹੀ ਸਾਨੂੰ ਵਕੀਲ ਤੱਕ ਮੁਹੱਈਆ ਕਰਵਾ ਕੇ ਦਿੱਤੇ ਗਏ। ਦੂਜੇ ਪਾਸੇ ਬੀਬੀ ਜਗੀਰ ਕੌਰ ਦੇ ਵਕੀਲਾਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਕਮਲਜੀਤ ਸਿੰਘ ਹਰਪ੍ਰੀਤ ਉੱਤੇ ਲਗਾਤਾਰ ਦਬਾਅ ਪਾ ਰਿਹਾ ਸੀ, ਉਹ ਹਰਪ੍ਰੀਤ ਕੌਰ ਨੂੰ ਬਲੈਕਮੇਲ ਕਰ ਰਿਹਾ ਸੀ। ਇਹ ਕੋਈ ਲਵ ਮੈਰਿਜ ਨਹੀਂ ਬਲਕਿ ਮਜਬੂਰੀ ਸੀ, ਜਿਸ ਵਿੱਚ ਹਰਪ੍ਰੀਤ ਕੌਰ ਹੁਣ ਫਸ ਚੁੱਕੀ ਸੀ ਤੇ ਕਮਲਜੀਤ ਵੱਲੋਂ ਕਰੋੜਾਂ ਰੁਪਏ ਵਸੂਲਣ ਦੀ ਨੀਅਤ ਦੇ ਨਾਲ ਇਹ ਪੂਰੇ ਦਾ ਪੂਰਾ ਪਲਾਨ ਤਿਆਰ ਕੀਤਾ ਗਿਆ, ਜਿਸ ਵਿੱਚ ਉਸ ਦਾ ਪਰਿਵਾਰ ਵੀ ਸ਼ਾਮਲ ਸੀ। ਪਰ ਸਾਰੀਆਂ ਬਹਿਸਬਾਜ਼ੀਆਂ ਤੋਂ ਬਾਅਦ ਸਾਲ 2007 ਅਤੇ 2012 ਵਿੱਚ ਹੇਠਲੀਆਂ ਅਦਾਲਤਾਂ ਦੇ ਫੈਸਲਿਆਂ ਵਿੱਚ ਸਾਰੇ ਦੋਸ਼ੀਆਂ ਨੂੰ ਕਸੂਰਵਾਰ ਠਹਿਰਾਇਆ ਗਿਆ, ਕਿਉਂਕਿ ਇੱਕ ਹੋਰ ਡਾਕਟਰ ਬਲਵਿੰਦਰ ਸਿੰਘ ਸੋਹਲ, ਜੋ ਕਿ ਹੁਣ ਦੂਜੇ ਪਾਸੇ ਭੁਗਤ ਰਿਹਾ ਸੀ, ਉਸ ਦੀ ਗਵਾਹੀ ਕਾਰਨ ਬੀਬੀ ਜਗੀਰ ਕੌਰ ਨੂੰ 5 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਜਾਂਦੀ। ਇਹ ਸਮਾਂ ਸਾਲ 2012 ਦਾ ਹੁੰਦਾ, ਜਦੋਂ ਬੀਬੀ ਜਗੀਰ ਕੌਰ ਤੀਸਰੀ ਵਾਰੀ ਭੁਲੱਥ ਵਿਧਾਨ ਸਭਾ ਹਲਕੇ ਤੋਂ ਜਿੱਤੇ ਸਨ। ਪਰ ਸਜ਼ਾ ਤੋਂ ਬਾਅਦ ਜਦੋਂ ਬੀਬੀ ਜਗੀਰ ਕੌਰ ਹਾਈ ਕੋਰਟ ਪਹੁੰਚਦੇ ਹਨ ਤਾਂ ਇਹ ਸਥਿਤੀ ਪੂਰੀ ਦੀ ਪੂਰੀ ਬਦਲ ਚੁੱਕੀ ਸੀ। ਹਾਈ ਕੋਰਟ ਵੱਲੋਂ ਕਮਲਜੀਤ ਦੀ ਗਵਾਹੀ ਉੱਤੇ ਤਲਖ ਟਿੱਪਣੀਆਂ ਕੀਤੀਆਂ ਗਈਆਂ ਕਿ ਉਸਨੇ ਝੂਠੀ ਗਵਾਹੀ ਦੇ ਕੇ ਨਜਾਇਜ਼ ਬੀਬੀ ਜਗੀਰ ਕੌਰ ਅਤੇ ਉਸਦੇ ਪਰਿਵਾਰ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਦੂਜਾ, ਹਾਈ ਕੋਰਟ ਵੱਲੋਂ ਕਮਲਜੀਤ ਦੇ ਉਸ ਬਿਆਨ ਨੂੰ ਵੀ ਕਰੜੇ ਹੱਥੀਂ ਲਿਆ ਜਾਂਦਾ, ਜਿਸ ਵਿੱਚ ਉਹ ਕਹਿੰਦਾ ਹੈ ਕਿ ਸੁਖਪਾਲ ਖਹਿਰਾ ਸਾਡੇ ਘਰ ਆਉਂਦਾ ਜਾਂਦਾ ਸੀ, ਉਹ ਲਗਾਤਾਰ ਸਾਡੇ ਸੰਪਰਕ ਵਿੱਚ ਸੀ। ਹਾਈ ਕੋਰਟ ਵੱਲੋਂ ਕਮਲਜੀਤ ਦੀ ਇਸ ਮਨਸ਼ਾ ਉੱਤੇ ਵੀ ਸਵਾਲ ਖੜ੍ਹੇ ਕੀਤੇ ਗਏ ਕਿ ਜਿਸ ਤਰ੍ਹਾਂ ਦੋਹਾਂ ਪਰਿਵਾਰਾਂ ਵਿੱਚ ਫਾਸਲਾ ਸੀ, ਕੀ ਸੱਚਮੁੱਚ ਕਿਤੇ ਕਮਲਜੀਤ ਦੀ ਇਹ ਸਾਰੀ ਪਲੈਨਿੰਗ ਪੈਸੇ ਕਰਕੇ ਤਾਂ ਨਹੀਂ? ਕਿਉਂਕਿ ਹੇਠਲੀਆਂ ਅਦਾਲਤਾਂ ਵਿੱਚ ਵੀ ਕਮਲਜੀਤ ਦੇ ਕੁਝ ਬਿਆਨ ਅਜਿਹੇ ਸਨ ਜਿਨ੍ਹਾਂ ਵਿੱਚ ਉਹ ਇੱਕ ਦੋ ਧਾਰੀ ਤਲਵਾਰ ਤੇ ਤੁਰਦਾ ਨਜ਼ਰ ਆ ਰਿਹਾ ਹੁੰਦਾ।
ਹਾਈ ਕੋਰਟ ਵੱਲੋਂ ਹੋਰ ਵੀ ਬਹੁਤ ਸਾਰੀਆਂ ਕਮੀਆਂ ਇਸ ਪੂਰੇ ਮਾਮਲੇ ਵਿੱਚ ਕੱਢੀਆਂ ਗਈਆਂ ਤੇ ਅਖੀਰ ਦਸੰਬਰ 2018 ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਬੀਬੀ ਜਾਗੀਰ ਕੌਰ ਨੂੰ ਬਰੀ ਕਰ ਦਿੱਤਾ ਗਿਆ। ਸੋ ਦੋਸਤੋ, ਇਹ ਸੀ ਬੀਬੀ ਜਾਗੀਰ ਕੌਰ ਦੀ ਬੇਟੀ ਹਰਪ੍ਰੀਤ ਕੌਰ ਦੇ ਮੌਤ ਦੇ ਮਾਮਲੇ ਨਾਲ ਜੁੜੀ ਪੂਰੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।